ਮਜ਼ੇਦਾਰ ਪਹੇਲੀ, ਆਟੇ ਵਰਗੀ ਗੋਲੀ, ਸ਼ਹਿਦ ਗੁੱਛੇ ਵਰਗੀ ਪੀਲੀ ਦਿਖਾਈ ਦਿੰਦੀ ਹੈ। ਇਸ ਦਾ ਰੰਗ ਭੂਰਾ ਹੈ। ਮੈਨੂੰ ਇਸ ਦਾ ਨਾਮ ਦੱਸੋ। ਇਸ ਦਾ ਸਹੀ ਜਵਾਬ ਹੈ ਦਾਖਾਂ। ਦੂਸਰੀ ਪਹੇਲੀ, ਸਾਡਾ ਪੂਰਾ ਸਰੀਰ ਲਾਲ ਰੰਗ ਦਾ ਹੁੰਦਾ ਹੈ। ਕਈ ਵਾਰ ਅਸੀਂ ਉਸ ਨੂੰ ਦਾਨ ਕਰਦੇ ਹਾਂ। ਇਹ ਦੋ ਅੱਖਰਾਂ ਵਿੱਚ ਲਿਖਿਆ ਜਾਂਦਾ ਹੈ। ਇਸ ਦਾ ਸਹੀ ਜਵਾਬ ਹੈ ਖੂਨ। ਤੀਸਰੀ ਪਹੇਲੀ, 1 ਤੋਂ 100 ਵਾਰੀ ਲਿਖਣ ਵਿੱਚ 1 ਕਿੰਨੀ ਵਾਰ ਆਉਂਦਾ ਹੈ? ਇਸ ਦਾ ਸਹੀ ਜਵਾਬ ਹੈ 1 ਤਾਂ ਇੱਕ ਵਾਰ ਹੀ ਆਉਂਦਾ ਹੈ। ਚੌਥੀ ਪਹੇਲੀ, ਅੱਖਾਂ ਵਿੱਚ ਵਸ ਜਾਵੇ ਅਤੇ ਬਿਸਤਰੇ ਤੱਕ ਲੈ ਜਾਵੇ ਤਾਂ ਉਹ ਕੀ ਹੈ? ਇਸ ਦਾ ਸਹੀ ਜਵਾਬ ਹੈ ਨੀਂਦ। ਪੰਜਵੀਂ ਪਹੇਲੀ, ਕੱਟਦੇ ਹਾਂ, ਪੀਸਦੇ ਵੀ ਹਾਂ, ਵੱਢਦੇ ਵੀ ਹਾਂ, ਪਰ ਉਸਨੂੰ ਖਾਂਦੇ ਨਹੀਂ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਤਾਸ਼ ਦੇ ਪੱਤੇ। ਛੇਵਾਂ ਸਵਾਲ, ਤੁਸੀਂ 5 ਰੁਪਏ ਨਾਲ ਅਜਿਹਾ ਕੀ ਖਰੀਦ ਸਕਦੇ ਹੋ ਜਿਹੜਾ ਸਾਰਾ ਕਮਰਾ ਭਰ ਜਾਵੇ? ਇਸ ਦਾ ਸਹੀ ਜਵਾਬ ਹੈ ਮੋਮਬੱਤੀ ਤੇ ਡੱਬੀ।